ਮੈਂ ਡਾਕਟਰ Mangal Physiotherapy ਕਲੀਨਿਕ ਮਾਨਸਾ। ਅੱਜ ਆਪਣੇ ਕੋਲੇ ਆਂਟੀ ਆਏ ਨੇ, ਇਹਨਾਂ ਨੂੰ ਐਲ ਫੋਰ ਅਤੇ ਐਲ ਫਾਈਵ ਅਤੇ ਐਸ ਵਨ ਦੀ ਪ੍ਰੋਬਲਮ ਸੀਗੀ, ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਇਹ ਆਪਣੀ ਪ੍ਰੋਬਲਮ ਦੱਸਣਗੇ ਵੀ ਕਿੰਨੇ ਦਿਨਾਂ 'ਚ ਠੀਕ ਹੋਏ। ਦੱਸੋ ਆਂਟੀ, ਕਿੰਨੀ ਕੁ ਪ੍ਰੋਬਲਮ ਸੀਗੀ ਤੁਹਾਨੂੰ ਜੀ?
ਵਾਹਵਾ ਜੀ ਪ੍ਰੋਬਲਮ ਤਾਂ।
ਕੀ ਕੀ ਪ੍ਰੋਬਲਮ ਸੀਗੀ ਜੀ?
ਆਹ ਦਰਦ ਹੁੰਦਾ ਸੀ ਜੀ।
ਲੱਤਾਂ ਜੀ?
ਲੱਤ 'ਚ ਜੀ, ਨਾ ਢੂਹੀ 'ਚ।
ਢੂਹੀ ਜੀ।
ਹਾਂ।
ਤੇ ਕੋਈ ਕੰਮ ਕਾਰ ਹੁੰਦਾ ਨਹੀਂ ਸੀਗਾ ਜੀ?
ਨਾ ਜੀ, ਕੰਮ ਘੱਟ ਹੀ ਹੁੰਦਾ ਸੀ ਜੇ ਮੈਂ ਛੱਡ ਕੇ ਕੰਮ ਫਿਰ ਬਹਿ ਜਾਂਦੀ ਫਿਰ।
ਠੀਕ ਹੈ ਜੀ।
ਜੇ ਜ਼ਿਆਦਾ ਉਹ ਦਰਦ ਹੋਣ ਲੱਗ ਜਾਂਦਾ।
ਠੀਕ ਹੈ ਜੀ।
ਹਾਂ।
ਤੇ ਹੁਣ ਕਿਵੇਂ ਹੋ?
ਹੁਣ ਠੀਕ ਆ ਜੀ ਅੱਗੇ ਨੂੰ।
ਠੀਕ ਹੈ ਜੀ।
ਹਾਂ ਹਾਂ।
ਅੰਕਲ ਜੀ ਗੱਲ ਕਰਨਗੇ ਜੀ, ਇਹ ਸਾਰੀ ਦੱਸਣਗੇ ਗੱਲਬਾਤ, ਕੀ ਗੱਲ ਸੀ ਆਂਟੀ ਨੂੰ, ਕਿੰਨੀ ਕੁ ਪ੍ਰੋਬਲਮ ਸੀਗੀ ਜੀ। ਦੱਸੋ ਜੀ ਅੰਕਲ ਜੀ।
ਹਾਂਜੀ, ਆਪਣਾ ਇਹ ਮਤਲਬ ਵੀ ਲੱਤ ਤੋਂ ਲੈ ਕੇ ਲੱਕ ਤੱਕ ਦਰਦ ਸੀਗਾ ਜੀ ਸਾਰੀ ਲੱਤ 'ਚ ਇਹਨਾਂ ਦੇ। ਬਹੁਤ ਜ਼ਿਆਦਾ ਡਾਕਟਰਾਂ ਕੋਲੇ ਅਸੀਂ ਐਮ ਬੀ ਬੀ ਸੀ ਜਿਹੜੇ ਆਪਣੇ ਸ਼ਹਿਰਾਂ 'ਚ ਹੁੰਦੇ ਨੇ ਹੱਡੀਆਂ ਦੇ, ਅਤੇ ਉਹਨਾਂ ਤੋਂ ਇਲਾਜ ਕਰਵਾ ਚੁੱਕੇ ਹਾਂ ਅਤੇ ਬਹੁਤ ਹੀ ਦੇਸੀ ਵੈਦਾਂ ਤੋਂ ਕਰਾ ਚੁੱਕੇ ਹਾਂ।
ਹੱਡੀਆਂ ਦੇ ਜੀ।
ਚੇਪੀਆਂ ਲਾ ਕੇ ਦਵਾਈ ਦੇ ਕੇ ਤੋਰ ਦਿੰਦੇ ਸੀ, ਕਿਸੇ ਨੇ ਹਜ਼ਾਰ ਲੈ ਲਿਆ, ਕਿਸੇ ਨੇ ਪੰਦਰਾਂ ਸੌ ਲੈ ਲਿਆ ਜੀ। ਅਤੇ ਆਪਣੇ ਸ਼ਹਿਰ 'ਚ ਹੀ ਮੰਗਲ ਸਿੰਘ ਡਾਕਟਰ ਹੈ ਆਪਣੇ ਸਰਕਾਰੀ ਹਸਪਤਾਲ ਦੇ ਕੋਲੇ ਬਿਲਕੁਲ ਹੀ ਜਮਾਂ। ਇਹਨਾਂ ਤੋਂ ਅਸੀਂ ਸਾਨੂੰ ਪੰ ਅੱਠ ਕੁ ਦਿਨ ਅਸੀਂ ਇਹ ਫਿਜ਼ੀਓਥੈਰੇਪੀ ਕਰਦੇ ਨੇ ਇਹ ਮਸ਼ੀਨਾਂ ਨਾਲ, ਅਤੇ ਮਤਲਬ ਵੀ ਉਹਦੇ ਨਾਲ ਪਝੱਤਰ ਪੈਸੇ ਠੀਕ ਹੈ। ਹਜੇ ਹੋਰ ਕਰਾਈ ਜਾਂਦੇ ਹਾਂ ਵੀ ਕਹਿੰਦਾ ਸੌ ਦਾ ਸੌ ਪਰਸੈਂਟ ਠੀਕ ਹੋ ਜੂ ਜਮਾਂ।
ਠੀਕ ਹੈ।